ਹਾਂਜੀ ਦੋਸਤੋ, ਚਾਹੇ ਤੁਸੀਂ ਕਿਸੇ ਪ੍ਰਾਈਵੇਟ ਅਦਾਰੇ 'ਚ ਨੌਕਰੀ ਕਰਨੀ ਹੋਵੇ ਜਾਂ ਲਿਮਟਿਡ ਅਦਾਰੇ 'ਚ ਕਿਸੇ ਨੌਕਰੀ ਕਰਨੀ ਹੋਵੇ, ਤੁਹਾਨੂੰ PCC apply ਕਰਨੀ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦੀ ਆ। ਉਹ ਤੁਹਾਡੇ ਕੋਲੋਂ ਇੱਕ ਡਾਕੂਮੈਂਟ ਮੰਗਦੇ ਆ, PCC, ਪੁਲਿਸ ਕਲੀਅਰੈਂਸ ਸਰਟੀਫਿਕੇਟ। ਇਹਦੇ ਜ਼ਰੀਏ ਇਹ ਪਤਾ ਲੱਗਦਾ ਹੈ ਕਿ ਤੁਹਾਡੇ ਉੱਤੇ ਕੋਈ ਕ੍ਰਿਮੀਨਲ ਕੋਈ ਕੇਸ ਤਾਂ ਨਹੀਂ ਦਰਜ ਹੋਇਆ ਹੋਇਆ। ਇਸ ਕਰਕੇ PCC ਹਰੇਕ ਅਦਾਰਾ ਮੰਗਦਾ, ਤਾਂ ਉਹਨੂੰ ਆਪਾਂ ਘਰਾਂ ਬੈਠੇ ਹੀ ਆਪਣਾ ਅਪਲਾਈ ਕਰ ਸਕਦੇ ਆ। ਕਿੱਦਾਂ ਕਰ ਸਕਦੇ ਆ, ਤੁਸੀਂ ਆਹ ਵੀਡੀਓ ਨੂੰ ਦੇਖਿਓ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਜਰੂਰ ਸ਼ੇਅਰ ਕਰ ਦਿਓ। ਇਹ ਤੁਹਾਡੇ ਕੰਮ ਦੀ ਨਹੀਂ ਹੈਗੀ ਤਾਂ ਕਿਸੇ ਨਾ ਕਿਸੇ ਦੇ ਕੰਮ ਦੀ ਹੋਊਗੀ। ਇਸ ਕਰਕੇ ਆਪਣੇ ਪੇਜ ਤੇ, ਆਪਣੀ ਪ੍ਰੋਫਾਈਲ ਤੇ ਇਸ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ। ਕਿੱਦਾਂ ਅਪਲਾਈ ਕਰਨੀ ਆ, ਧਿਆਨ ਨਾਲ ਦੇਖਿਓ।
ਹਾਂਜੀ ਦੋਸਤੋ, PCC apply ਕਰਨੇ ਵਾਸਤੇ ਸਭ ਤੋਂ ਪਹਿਲਾਂ ਤੁਸੀਂ ਸਾਂਝ ਵਾਲੀ ਐਪਲੀਕੇਸ਼ਨ 'ਚ ਆਉਣਾ। ਪਲੇ ਸਟੋਰ ਤੋਂ ਤੁਸੀਂ ਸਾਂਝ ਐਪਲੀਕੇਸ਼ਨ ਡਾਊਨਲੋਡ ਕਰ ਲਿਓ। ਉਸ ਤੋਂ ਬਾਅਦ ਸਾਂਝ ਐਪਲੀਕੇਸ਼ਨ ਖੋਲ੍ਹਣ ਤੋਂ ਬਾਅਦ ਇੱਥੇ ਵੈਰੀਫਿਕੇਸ਼ਨ ਵਾਲੀ ਆਪਸ਼ਨ ਆਉਂਦੀ ਹੈ, ਉਸ 'ਤੇ ਕਲਿੱਕ ਕਰਿਓ। ਉਸ 'ਤੇ ਕਲਿੱਕ ਕਰਨ ਤੋਂ ਬਾਅਦ ਨੀਚੇ PCC ਲਿਖਿਆ ਆਉਂਦਾ, ਇਹ 'ਤੇ ਕਲਿੱਕ ਕਰਨਾ। PCC click ਕਰਨ ਤੋਂ ਬਾਅਦ ਇੱਥੇ ਅਪਲਾਈ ਕਰ ਦੇਣਾ। ਅਪਲਾਈ ਕਰਨ ਤੋਂ ਬਾਅਦ ਇੱਥੇ ਜਿਹੜਾ ਐਪਲੀਕੈਂਟ ਜਿਹਦੀ PCC apply ਕਰਨੀ, ਉਹਦਾ ਨਾਮ ਲਿਖ ਦਿਓ। ਉਸ ਤੋਂ ਬਾਅਦ ਉਹਦੇ ਫਾਦਰ ਦਾ ਨਾਮ ਲਿਖਣਾ ਅਤੇ ਉਸ ਤੋਂ ਬਾਅਦ ਕਿਹੜਾ ਜੈਂਡਰ ਆ, ਉਹ ਮੇਲ ਫੀਮੇਲ ਜੋ ਵੀ ਆ, ਉਹ ਲਿਖਣਾ ਤੁਸੀਂ। ਉਸ ਤੋਂ ਬਾਅਦ nationality, date of birth, date of place, ਜਿੱਥੇ ਉਹਦਾ ਬਰਥ ਹੋਇਆ ਬੱਚੇ ਦਾ, ਉਹ ਲਿਖਣਾ। ਉਸ ਤੋਂ ਬਾਅਦ ਉਹਦੀ ਈਮੇਲ ਆਈਡੀ, ਈਮੇਲ ਆਈਡੀ ਆਪਣੀ ਪਾ ਦਿਓ ਅਤੇ ਆਪਣਾ ਹਾਊਸ ਦਾ ਪਰਮਾਨੈਂਟ ਐਡਰੈਸ ਜਿਹੜਾ ਤੁਹਾਡਾ ਹੈ, ਉਹ ਇੱਥੇ ਤੁਸੀਂ ਮੈਂਸ਼ਨ ਕਰ ਦਿਓ। House number, street number, colony, village, city, ਜੋ ਜਿਸ 'ਚ ਵੀ ਤੁਸੀਂ ਰਹਿੰਦੇ ਆ, ਉਹ ਮੈਂਸ਼ਨ ਕਰ ਦਿਓ। ਉਸ ਤੋਂ ਬਾਅਦ ਤੁਸੀਂ ਸਟੇਟ ਸਿਲੈਕਟ ਕਰ ਲਿਓ। ਸਟੇਟ ਸਿਲੈਕਟ ਕਰਨ ਤੋਂ ਬਾਅਦ ਥਾਣਾ ਸਿਲੈਕਟ ਕਰਨ ਦੀ ਆਪਸ਼ਨ ਆਊਗੀ, ਉਹ ਥਾਣਾ ਆਪਣਾ ਸਿਲੈਕਟ ਕਰ ਲਿਓ ਅਤੇ ਪਿੰਨ ਕੋਡ ਜ਼ਰੂਰ ਇੱਥੇ ਭਰ ਦਿਓ। ਅਤੇ ਉਸ ਤੋਂ ਬਾਅਦ ਜੇਕਰ ਤੁਹਾਡਾ ਐਡਰੈਸ ਸੇਮ ਆ ਤਾਂ ਉਹਨੂੰ ਯੈਸ ਕਰ ਦਿਓ। ਇੱਥੋਂ ਜਿਵੇਂ ਯੈਸ ਦੀ ਆਪਸ਼ਨ ਹੁੰਦੀ ਹੈ, ਉਹਨੂੰ ਯੈਸ ਕਰ ਦਿਓ ਅਤੇ ਸੇਮ ਤੁਹਾਡਾ ਇੱਥੇ ਆ ਜਾਊਗਾ ਉਹ। ਅਤੇ ਉਸ ਤੋਂ ਬਾਅਦ ਜਿਹੜਾ ਤੁਹਾਡੇ ਪਾਸਪੋਰਟ ਦਾ ਨੰਬਰ ਇੱਥੇ ਮੈਂਸ਼ਨ ਹੋਊਗਾ, ਪਾਸਪੋਰਟ ਕਿੱਥੋਂ ਇਸ਼ੂ ਹੋਇਆ ਤੁਹਾਡਾ, ਉਹ ਚੰਡੀਗੜ੍ਹ, ਜਲੰਧਰ, ਅੰਮ੍ਰਿਤਸਰ, ਕਿਤੋਂ ਵੀ ਹੋਇਆ ਜਿਹੜਾ, ਉਹ ਤੁਸੀਂ ਮੈਂਸ਼ਨ ਕਰਨਾ ਇੱਥੇ। ਅਤੇ ਪਾਸਪੋਰਟ ਦੀ ਜਿਹੜੀ ਡੇਟ ਇਸ਼ੂ ਆ, ਕਦੋਂ ਇਸ਼ੂ ਹੋਇਆ ਤੁਹਾਨੂੰ, ਉਹ ਆਪਣੀ ਇੱਥੇ ਮੈਂਸ਼ਨ ਕਰਨੀ ਆ। ਕਦੋਂ ਤੱਕ ਉਹ ਵੈਲਿਡ ਹੈਗਾ, ਕਦੋਂ ਐਕਸਪਾਇਰੀ ਹੋਣਾ, ਉਹ ਇੱਥੇ ਮੈਂਸ਼ਨ ਕਰ ਦਿਓ। ਉਸ ਤੋਂ ਬਾਅਦ ਆਪਣੀ ਇੱਕ ਅਟੈਚ ਫੋਟੋ ਕਰ ਦਿਓ ਉਹਦੇ ਨਾਲ ਅਤੇ ਅਟੈਚ ਰੈਜ਼ੀਡੈਂਸ ਪ੍ਰੂਫ ਕੋਈ ਹੋਣਾ ਚਾਹੀਦਾ ਜਿਹੜਾ, ਉਹ ਵੀ ਉਹ ਫੋਟੋ ਇੱਕ ਅਟੈਚ ਕਰ ਦਿਓ ਇੱਥੇ। ਅਤੇ ਪਾਸਪੋਰਟ ਦੀ ਕਾਪੀ ਜਿਹੜੀ ਉਹ ਇੱਥੇ ਅਟੈਚ ਕਰ ਦਿਓ ਆਪਣੀ, ਠੀਕ ਆ। ਅਤੇ ਉਸ ਤੋਂ ਬਾਅਦ ਇਹ ਫੀਸ ਦੀ ਆਪਸ਼ਨ ਕੋਈ ਆਊਗੀ ਜਿਹੜੀ, ਉਹ ਫੀਸ ਦੀ ਆਪਸ਼ਨ ਤੁਸੀਂ ਭਰ ਦਿਓ, ਆਪਣੀ ਫੀਸ ਸਬਮਿਟ ਕਰਾ ਦਿਓ। ਉਸ ਤੋਂ ਬਾਅਦ ਜਿਹੜਾ ਤੁਹਾਡਾ ਕਰੈਕਟਰ ਸਰਟੀਫਿਕੇਟ ਆ, ਉਹ ਬਣ ਕੇ ਤਿਆਰ ਹੋ ਕੇ ਆ ਜਾਊਗਾ। ਅਤੇ ਦੋਸਤੋ, ਇਸ ਤਰ੍ਹਾਂ ਤੁਹਾਡਾ ਜਿਹੜੀ PCC ਆ ਤੁਹਾਡੀ, ਉਹ ਬਣ ਕੇ ਤਿਆਰ ਹੋ ਜਾਊਗੀ। ਤੋ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਇਨਫੋਰਮੇਸ਼ਨ ਚੰਗੀ ਲੱਗੀ ਤਾਂ ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।